ਸਤਿ ਸ਼੍ਰੀ ਅਕਾਲ, ਨਮਸਕਾਰ ਦੋਸਤੋ। ਅੱਜ ਦਿਲ ਕੀਤਾ ਚੰਦ ਲਾਈਨਾਂ ਲਿਖਾਂ, ਲਿਖੀਆਂ ਤੇ ਤੁਹਾਡੇ ਰੂਬਰੂ ਕਰ ਰਿਹਾ ਕਿ ਹੱਸ ਲੈਂਦੇ ਹਾਂ, ਜੀ ਲੈਂਦੇ ਹਾਂ, ਹੱਸ ਲੈਂਦੇ ਹਾਂ, ਜੀ ਲੈਂਦੇ ਹਾਂ, ਕੋਈ ਚਾਹੇ ਸਾਨੂੰ ਜ਼ਖਮ ਦੇਵੇ, ਸਿਰ ਮੱਥੇ ਜ਼ਖਮ ਸਹਿ ਲੈਂਦੇ ਹਾਂ, ਹੱਸ ਲੈਂਦੇ ਹਾਂ, ਜੀ ਲੈਂਦੇ ਹਾਂ। ਕੋਈ ਆਕੜ ਕਰਦਾ ਪੈਸੇ ਦੀ, ਕੋਈ ਆਕੜ ਕਰਦਾ ਪੈਸੇ ਦੀ, ਕੋਈ ਸੱਤਾ ਦੇ ਵਿੱਚ ਡੁੱਬਿਆ ਰਹੇ, ਪਰ ਜੋ ਸਾਨੂੰ ਹੱਸ ਕੇ ਮਿਲਦੇ ਹੈ, ਉਹਨੂੰ ਹੀ ਆਪਣਾ ਕਹਿ ਲੈਂਦੇ ਹਾਂ। ਜੋ ਸਾਨੂੰ ਹੱਸ ਕੇ ਮਿਲਦੇ ਹੈ, ਉਹਨੂੰ ਹੀ ਆਪਣਾ ਕਹਿ ਲੈਂਦੇ ਹਾਂ। ਹੱਸ ਲੈਂਦੇ ਹਾਂ, ਜੀ ਲੈਂਦੇ ਹਾਂ, ਕੋਈ ਚਾਹੇ ਸਾਨੂੰ ਜ਼ਖਮ ਦੇਵੇ, ਸਿਰ ਮੱਥੇ ਜ਼ਖਮ ਸਹਿ ਲੈਂਦੇ ਹਾਂ। ਦੌਲਤ ਸ਼ੋਹਰਤ ਸੱਤਾ ਤੇਰੀ ਕਦੇ ਸਾਥ ਨਹੀਂ ਚੱਲ ਸਕਦੀ। ਦੌਲਤ ਸ਼ੋਹਰਤ ਸੱਤਾ ਤੇਰੀ ਕਦੇ ਸਾਥ ਨਹੀਂ ਚੱਲ ਸਕਦੀ। ਆਪਾਂ ਪਹਿਲਾਂ ਵੀ ਧਰਤੀ ਨਾਲ ਜੁੜੇ ਰਹੇ, ਹੁਣ ਵੀ ਨੀਵੇਂ ਹੀ ਰਹਿੰਦੇ ਹਾਂ। ਹੱਸ ਲੈਂਦੇ ਹਾਂ, ਜੀ ਲੈਂਦੇ ਹਾਂ, ਕੋਈ ਚਾਹੇ ਸਾਨੂੰ ਜ਼ਖਮ ਦੇਵੇ, ਸਿਰ ਮੱਥੇ ਜ਼ਖਮ ਸਹਿ ਲੈਂਦੇ ਹਾਂ। ਹੰਝੂ ਕਿਸੇ ਦੇ ਪੋਚ ਦਈਏ, ਹੰਝੂ ਕਿਸੇ ਦੇ ਪੋਂਛ ਦਈਏ, ਕੋਈ ਰੋਂਦਾ ਚਿਹਰਾ ਹੱਸ ਜਾਵੇ। ਹੰਝੂ ਕਿਸੇ ਦੇ ਪੋਂਛ ਦਈਏ, ਕੋਈ ਰੋਂਦਾ ਚਿਹਰਾ ਹੱਸ ਜਾਵੇ। ਕੋਈ ਰੋਵੇ ਨਾ ਮੇਰੇ ਕਰਮਾਂ ਤੋਂ, ਖੁਸ਼ੀਆਂ ਹੀ ਵੰਡਦੇ ਰਹਿੰਦੇ ਹਾਂ। ਹੱਸ ਲੈਂਦੇ ਹਾਂ, ਜੀ ਲੈਂਦੇ ਹਾਂ, ਕੋਈ ਚਾਹੇ ਸਾਨੂੰ ਜ਼ਖਮ ਦੇਵੇ, ਸਿਰ ਮੱਥੇ ਜ਼ਖਮ ਸਹਿ ਲੈਂਦੇ ਹਾਂ। ਪਾਸੀ ਤਾਂ ਮਸਤੀ ਵਿੱਚ ਰਹਿੰਦਾ ਹੈ, ਪਾਸੀ ਤਾਂ ਮਸਤੀ ਵਿੱਚ ਰਹਿੰਦਾ ਹੈ, ਕੋਈ ਡਰ ਨਾ ਕੋਈ ਨਫ਼ਰਤ ਹੈ, ਕੋਈ ਡਰ ਨਾ ਕੋਈ ਨਫ਼ਰਤ ਹੈ। ਬਸ ਜ਼ਮੀਰ ਬਚਾ ਕੇ ਰੱਖਦੇ ਹਾਂ, ਉਸ ਰੱਬ ਦੀ ਰਜ਼ਾ ਵਿੱਚ ਰਹਿੰਦੇ ਹਾਂ। ਬਸ ਜ਼ਮੀਰ ਬਚਾ ਕੇ ਰੱਖਦੇ ਹਾਂ, ਉਸ ਰੱਬ ਦੀ ਰਜ਼ਾ ਵਿੱਚ ਰਹਿੰਦੇ ਹਾਂ। ਹੱਸ ਲੈਂਦੇ ਹਾਂ, ਜੀ ਲੈਂਦੇ ਹਾਂ, ਕੋਈ ਸਾਨੂੰ ਭਾਵੇਂ ਜ਼ਖਮ ਦੇਵੇ, ਸਿਰ ਮੱਥੇ ਜ਼ਖਮ ਸਹਿ ਲੈਂਦੇ ਹਾਂ। ਧੰਨਵਾਦ ਜੀ।